ਹਾਂਜੀ ਸਰ, ਜਿਹੜੀ 76 ਨੰਬਰ ਥਾਣਾ ਸਿਟੀ ਨਕੋਦਰ ਦੇ ਵਿੱਚ FIR ਦਰਜ ਕੀਤੀ ਗਈ ਹੈ, ਉਹਦਾ ਕੀ ਅਪਡੇਟ ਸਰ?
ਇਹਦੇ ਵਿੱਚ ਜਿਹੜਾ 76 ਨੰਬਰ FIR lodge ਕੀਤੀ ਗਈ ਹੈ, ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50,000 ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ, ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲੈ ਗਏ ਸੀਗੇ ਸਵਿਫਟ ਗੱਡੀ ਦੇ ਵਿੱਚ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ, ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮਗਾਰਡ ਨਾਲ ਸੰਬੰਧਿਤ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ, ਇੱਕ ਗੁਰਪ੍ਰੀਤ। ਰੋਹਿਤ ਗਿੱਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ, ਜਿੱਥੋਂ ਐਬਸੈਂਟ ਚੱਲ ਰਿਹਾ। ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ, ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗਿੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ।
ਸਰ, ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ, ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ।
ਕੋਈ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ?
ਇਹ ਹੁਣ ਇਹਨਾਂ ਦਾ ਟੈਸਟ ਵਗੈਰਾ ਕਰਾਵਾਂਗੇ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ।
ਤੇ ਇਹ ਜਿਹੜੀ ਫਿਰੌਤੀ ਦਾ ਮਾਮਲਾ ਹੈਗਾ ਵਾ, ਇਹਨਾਂ ਨੇ ਪਹਿਲੀ ਵਾਰੀ ਫਿਰੌਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੋਇਆ?
ਇਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਜਿਹੜੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਵਾਰ ਇਹ ਹੋਇਆ ਸੀਗਾ ਕਿ ਜਾਂ ਇਹ ਪਹਿਲਾਂ ਵੀ ਇਹੋ ਜਿਹੀ ਚੀਜ਼ ਕਰ ਚੁੱਕੇ।
ਤੇ ਜਿਹੜਾ ਇਹਨਾਂ ਨੇ ਕਿਡਨੈਪਿੰਗ ਕੀਤੀ, ਕਿਹੜੀ ਗੱਡੀ 'ਚ ਕੀਤੀ ਤੇ ਕਿੱਥੇ ਲੈ ਕੇ ਗਏ, ਕੁਝ ਪਤਾ ਲੱਗਾ ਸੀ?
ਇਹ ਸਵਿਫਟ ਡਿਜ਼ਾਇਰ ਸੀਗੀ, ਸਿਲਵਰ ਨੰਬਰ, ਸਿਲਵਰ ਕਲਰ ਦੀ ਸੀ ਗੱਡੀ, PB010DA 9313। ਤੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਿਆ ਲੋਕਲ ਦੇ ਵਿੱਚ, ਪਰ ਜਦੋਂ ਪੁਲਿਸ ਦੇ ਕੋਲ ਇਹ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ।
ਠੀਕ ਹੈ ਸਰ, ਹੁਣ ਤੱਕ ਅਰੈਸਟ ਕਿਹਦੀ ਹੋਈ ਹੈ?
ਹਲੇ ਇੱਕ ਸਿਰਫ ਰੋਹਿਤ ਗਿੱਲ ਦੀ ਜਿਹੜੀ ਅਰੈਸਟ ਹੋਈ ਆ, ਦੋ ਜਿਹੜੇ ਆ, ਇੱਕ ਹੈਗਾ ਮੁੰਡਾ ਗੁਰਪ੍ਰੀਤ, ਇੱਕ ਉਹਨਾਂ ਨਾਲ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ, ਉਹ ਹਲੇ ਅਰੈਸਟ ਤੋਂ ਬਾਹਰ ਹੈ।
ਤੇ ਸਰ, ਕਿਹੜੀ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ ਜਿਹੜੀ 76 ਨੰਬਰ FIR lodge ਕੀਤੀ ਹੈ, 386, 342, 506, 511, 34 IPC ਦੇ ਅਧੀਨ FIR lodge ਕੀਤੀ ਹੈ।
ਤੇ ਸਰ, ਹੁਣ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਅਗਲੀ ਕਾਰਵਾਈ ਇਹ ਕਰਾਂਗੇ, ਪਹਿਲਾਂ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੇ ਜਿਹੜੇ ਕਿੰਨੇ ਮੈਟਰ ਹੋ ਚੁੱਕੇ ਆ।
ਸਰ, ਜਿਹੜਾ ਰੋਹਿਤ ਗਿੱਲ ਫੜਿਆ ਹੈਗਾ ਵਾ, ਇੱਥੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ?
ਨਹੀਂ ਨਹੀਂ, ਇਹਦੇ ਤੇ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ।
ਨੰਬਰ ਨੂੰ ਪਟ ਫਟਿਆ ਹੈ। ਫਿਰ ਤੂੰ ਉਦੋਂ ਫੋਟੋ ਕਿਉਂ ਨਾ ਖਿੱਚੀ?
ਇਹ ਸ਼ੁਰੂ ਤੋਂ ਪਿੱਛੇ ਮਾੜਾ ਕਰੋ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।